ਇਹ ਤਾਂ ਬੀਜਪੀ ਦਾ ਘਰਾਓ ਤੋਂ ਲੋਕ ਜਗਾ ਜਗਾ ਕਰ ਰਹੇ ਨੇ ਲੋਕਾਂ ਦੇ ਅੰਦਰੋਂ ਗੁੱਸਾ ਪੁੱਟ ਰਿਹਾ ਕਈ ਸਰਕਾਰਾਂ ਜਿਹੜੀਆਂ ਨੇ ਉਹ ਜਨਤਾ ਵਾਸਤੇ ਨਹੀਂ ਬਣਦੀਆਂ ਉਹ ਆਪਣੇ ਵਾਸਤੇ ਬਣਦੀਆਂ ਨੇ ਜਾਂ ਕਾਰਪੋਰੇਟ ਵਾਸਤੇ ਬਣਦੀਆਂ ਨੇ ਜਾਂ ਤੇ ਆਪਣਾ ਘਰ ਭਰਦੇ ਨੇ ਜਾਂ ਉਹ ਕਾਰਪੋਰੇਟ ਦਾ ਘਰ ਭਰਦੇ ਨੇ ਆਪਣੀ ਚੌਧਰ ਵਾਸਤੇ ਤੇ ਆਪਣੇ ਅ ਘਰ ਭਰਨ ਵਾਸਤੇ ਹੀ ਰਾਜਨੀਤੀ ਕਰਦੇ ਨੇ ਕਿ ਜਿਹੜਾ ਜਨਤਾ ਦੀ ਸੇਵਾ ਕਰਨ ਵਾਸਤੇ ਰਾਜਨੀਤੀ ਹੁੰਦੀ ਆ ਉਹ ਉਹਨੂੰ ਭੁੱਲ ਗਏ ਨੇ ਇਹ ਉਹ ਸਾਲੋ ਦਾ ਦੇਸ਼ ਕਿਹੜਾ ਫੁੱਟ ਰਿਹਾ ਹੈ ਕਿਉਂਕਿ ਅਮੀਰ ਹੋਰ ਅਮੀਰ ਹੋ ਰਿਹਾ ਗਰੀਬ ਹੋਰ ਗਰੀਬ ਹੋ ਰਿਹਾ ਅੱਜ ਬੇਰੋਜ਼ਗਾਰੀ ਇੰਨੀ ਹੋ ਗਈ ਹੈ ਕਿ ਲੋਕ ਆਪਣੇ ਦੇਸ਼ ਨੂੰ ਛੱਡ ਕੇ ਆਪਣੇ ਰੰਗਲੇ ਪੰਜਾਬ ਨੂੰ ਛੱਡ ਕੇ ਜਿਹੜੇ ਨੇ ਉਹ ਬਾਹਰ ਨੂੰ ਭੱਜ ਰਹੇ ਨੇ ਅੱਗੇ ਪਿੰਡ ਦੇ ਪਿੰਡ ਜਿਹੜੇ ਨੇ ਨੌਜਵਾਨਾਂ ਦਾ ਖਾਲੀ ਹੋ ਰਹੇ ਨੇ ਤੇ ਇਹ ਜਿਹੜੇ ਸਾਰੇ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਨੇ ਇਹ ਬੜਾ ਗੰਭੀਰ ਹਾਲਾਤ ਇੱਕ ਟਾਈਮ ਪੈਦਾ ਹੋਣੇ ਨੇ ਕਿਉਂਕਿ ਦੇਸ਼ ਦੀ ਪੂਰੀ ਪ੍ਰਾਪਰਟੀ ਜਿਹੜੀ ਹੈ ਉਹ ਕਾਰਪੋਰੇਟ ਨੂੰ ਵੇਚੀ ਜਾ ਰਹੀ ਹੈ ਜਾਂ ਉਹਨਾਂ ਨੂੰ দান ਕੀਤੀ ਜਾ ਰਹੀ ਹੈ 15 ਲੱਖ ਕਰੋੜ ਪਿਛਲੇ 10 ਸਾਲਾਂ ਦੇ ਵਿੱਚ ਉਹਨਾਂ ਨੂੰ ਵਾਪਸ ਕਰ ਚੁੱਕੇ ਹਨ ਤੇ ਅ ਅਰਬਾਂ ਖਰਬਾਂ ਦੀ ਸਾਰੀ ਪ੍ਰਾਪਰਟੀ ਜਿਹੜੀ ਸਰਕਾਰ ਦੀ ਹੁੰਦੀ ਸੀ ਜਾਂ ਜਨਤਾ ਦੀ ਕਹੇ ਹੁੰਦੀ ਸੀ ਭਾਵੇਂ ਉਹ ਟ੍ਰੇਨਾਂ ਨੇ ਭਾਵੇਂ ਹਵਾਈ ਜੱਟੇ ਆ ਉਹ بندرگاہਾਂ ਆ ਉਹ ਕੰਪਨੀਆਂ ਆ ਉਹ ਬੈਂਕ ਨੇ ਸਭ ਕੁਝ ਵੇਚੀ ਜਾ ਰਹੇ ਨੇ ਉਹ ਗੁੱਸਾ ਜਨਤਾ ਦੇ ਵਿੱਚ ਫੁੱਟ ਰਿਹਾ ਜਿਹੜਾ ਇਹ ਕਿਸਾਨ ਜਿਹੜਾ ਯੂਨੀਅਨ ਆ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਹੈ ਵੀ ਨਹੀਂ ਕਿ ਇਹਨਾਂ ਨੂੰ ਕੋਈ ਕੁੱਟਮਾਰ ਕਰੋ ਜਾਂ ਕੋਈ ਇਸ ਤਰ੍ਹਾਂ ਕਰੋ ਪਰ ਇੱਕ ਲੋਕਾਂ ਦੇ ਵਿੱਚ ਇਹ ਤਾਂ ਕਰੋਸ਼ ਜਿਹੜਾ ਹੈ ਗੁੱਸਾ ਜਿਹਾ ਹੈ ਉਹ ਆ ਰਿਹਾ ਉਹਨੂੰ ਬਦਲਣ ਵਾਸਤੇ ਪਾਵੇ ਕੁਝ ਵੀ ਵਰਡ ਬਦਲਦੇ ਪਰਤੇ ਰਹਿਣ ਵੀ ਇਹ ਇਹ ਕਰਾ ਰਹੇ ਨੇ ਇਹ ਉਹ ਪਾਰਟੀ ਕਰਾਰੀ ਹੈ ਪਰ ਵਸਤਵਿਕਤਾ ਇਹ ਹੈ ਕਿ ਵੀ ਜਨਤਾ ਜਿਹੜੀ ਹੈ ਇਹਨਾਂ ਨੇ ਤਾਂ ਵੱਧ ਸੁਝੀ ਹੈ ਪਰ ਇੱਕ ਹੋਰ ਮੈਂ ਤੁਹਾਡੇ ਮਤਲਬ ਨੂੰ ਤਾਂ ਮੈਸੇਜ ਦੇਣਾ ਚਾਹਾਂਗਾ ਵੀ ਜਿਹੜੇ ਇਹਨਾਂ ਨੂੰ ਬਦਲ ਕੇ ਦੂਜੇ ਹੋ ਲਗੇ ਨਾ ਚੋਕੇ ਉਹ ਵੀ ਕੋ ਨਹੀਂ ਹੁੰਦੇ ਜਦੋਂ ਕਾਂਗਰਸ ਖਰਾਬ ਸੀ ਕਾਂਗਰਸ ਨੂੰ ਬਦਲ ਕੇ ਆਪਾਂ ਬੀਜੇਪੀ ਲੈਣ ਦੀ ਸੀ ਵੀ ਕਾਂਗਰਸ ਨੂੰ ਹਰਾਣਾ ਹੈ ਬੀਜੇਪੀ ਆ ਗਈ ਤੇ ਉਹਨਾਂ ਦੇ ਵੀ ਕਿਉਂ ਨਿਕਲੇ ਤੇ ਜਦੋਂ ਇਹਨਾਂ ਨੂੰ ਪੁੱਤ ਮਾਰ ਕੇ ਭਜਾਵਾਂਗੇ ਹੋਰ ਦਾ ਰਾਜ ਆਏਗਾ ਚੰਗਾ ਉਹਨੇ ਵੀ ਕੋ ਨਹੀਂ ਕਰਨਾ ਤੋਂ ਲੋਕ ਇਹਨਾਂ ਨੂੰ ਵਾਅਦਾ ਤੇ ਬਹਿ ਗਿਆ ਵੀ ਇੱਕ ਜਿਹਦਾ ਚੁੱਤੇਗਾ ਆਪੋ ਜੀ ਜਿੰਨੀ ਬੋਲਦੀ ਆਪੋ ਜਿੰਨ ਚੁੱਪ ਰਹੇਗੀ ਉਸ ਉਸ ਤੇ ਰਚੇਗਾ ਜਨਤਾ ਨੂੰ ਕੁਟਾਉਣ ਦੇ ਤੇ ਜਨਤਾ ਜਿੰਨੀ ਕੁਟੇਗੀ ਓਨੀ ਉਸ ਪਾਰ ਜਿੱਤੇ ਮਰੂਦ ਹੋਏਗੀ ਇਹੋ ਹੀ ਬਸਰਾ ਜਨੀ ਇੱਥੇ ਹੋ ਰਹੀ ਹੈ ਉਸ ਤੋਂ ਦੁਖੀ ਹੁੰਦੇ ਨੇ ਤੇ ਦੂਜੇ ਬਤਨ ਨੇ ਦੂਜੇ ਦੁਖੀ ਹੁੰਦੇ ਨੇ ਮੈਂ ਕਹਿਣਾ ਚਾਹ ਸਰਕਾਰ ਤੇ ਜਿਹੜੀ ਹੈ ਇੱਥੇ ਜਨਤਾ ਦਾ ਰਾਜ ਹੋਣਾ ਚਾਹੀਦਾ ਸੀ ਕੀਤੇ ਵਾਸਤੇ ਆਪਕ ਸਿੰਘ ਜੈਬਰਗੇ ਸ਼ਹੀਦ ਅਕਸ਼ੇ ਤੇ ਚੜ ਗਏ ਇਹ ਜਨਤਾ ਦਾ ਰਾਜ ਨਹੀਂ ਹੋਇਆ ਤੇ ਪਾਰਟੀ ਦਾ ਰਾਜ ਹੋਇਆ ਨੇਤਾ ਨੂੰ ਤੁਹਾਡਾ ਐਮਐਲਏ ਹੈ ਜਿਹੜੀ ਵੀ ਪਾਰਟੀ ਹੈ ਉਹਨੂੰ ਆਪਣੀ ਪਾਰਟੀ ਦੇ ਬੋਸ ਦੀ ਚੁਣੌਤੀ ਨਹੀਂ ਕਰਨੀ ਪੈਣੀ ਕਿ ਨਾ ਕਿ ਜਨਤਾ ਦੀ ਇੱਥੇ ਚੋਣਵਾਂ ਦਾ ਸਿਸਟਮ ਬਦਲਣਾ ਚਾਹੀਦਾ ਹੈ ਇੱਕ ਈਵੀਐਮ ਤੋਂ ਨਾ ਹੋਵੇ ਡਾਇਰੈਕਟ ਇਲੈਕਸ਼ਨ ਹੋਵੇ ਕਿਉਂਕਿ ਤੀਸਰਾ ਇਲੈਕਸ਼ਨ ਦਾ ਸਿਸਟਮ ਜਿਹੜੇ ਪੰਚਾਇਤ ਤੇ ਜਿਹੜਾ ਪੰਚਾਇਤ ਦਾ ਹੁੰਦਾ ਹੈ ਸਰਪੰਚ ਨੇ ਮੁਕਾਬਲੇ ਸਰਪੰਚ ਖੜਦਾ ਹੈ ਇਸੇ ਤਰ੍ਹਾਂ ਪੀਐਮ ਦਾ ਮੁਕਾਬਲੇ ਪੀਐਮ ਖੜਦਾ ਹੈ ਸੀਐਮ ਦਾ ਮੁਕਾਬਲੇ ਸੀਐਮ ਖੜਦਾ ਇੱਕ ਨਾਰਾ ਤੇ ਜੋ ਮਰਜ਼ੀ ਨਹੀਂ ਯਾਰ ਕੋ ਰੋਕ ਥੋੜੀ ਸਕਦਾ ਉਹ ਤੇ ਈਵੀਐਮ ਦੇ ਪ੍ਰੋਸੈਸ ਦੇ ਜ਼ਰੀਏ ਨਹੀਂ ਈਵੀਐਮ ਬਾਹਰ ਕੱਢ ਦੋ ਵੇ ਪਰਨਾ ਚ ਨਾਮ ਕਰਾਓ ਆਪੇ ਪਤਾ ਲੱਗ ਜੇ ਕਿ ਚੂਹੇ ਹੋ ਗਿਆ ਪੰਜਾਬ ਦਾ ਤਾਂ 100 ਗੁਣ ਚੰਗਾ ਹੈ ਜੇ ਤੁਸੀਂ ਜਾ ਕੇ ਉਹ ਦਾ ਬਿਹਾਰ ਵਰਗੇ ਸਟੇਟਾਂ ਦਾ ਪੱਛਮੀ ਉੱਪਰੀ ਵਰਗੇ ਸਟੇਟਾਂ ਦਾ ਜੇ ਤੁਸੀਂ ਉੜੀਸਾ ਵਰਗੇ ਸਟੇਟਾਂ ਦਾ ਹਾਲ ਦੇਖਣ ਜਾ ਕੇ 2014 ਦੇ ਵਿੱਚ ਅੰਕੜਾ ਆਇਆ ਸੀ 1900 ਦਾ ਖੇਤੀ ਦਾ 900 ਰੁਪਏ ਮਹੀਨਾ ਆਮਦਨ ਇੱਕ ਪਰਿਵਾਰ ਦੀ 900 ਰੁਪਏ ਮਹੀਨਾ 2014 ਦੀ ਕਿਵੇਂ ਜੁੜੇ ਹੋਣੇ ਇਹ ਸਰਕਾਰਾਂ ਜਿਹੜੀਆਂ ਨੇ ਇਹ ਇਹ ਆਪਰੇਟਰ ਪਰਦੀਆਂ ਨੇ ਮਦਸਟਿਆ ਯਾ ਕਾਰਪੋਰੇਟ ਦੀ ਦਰਾਲ ਜਿਹੜੇ ਇਹਨਾਂ ਨੂੰ ਚੰਦਾ ਦਿੰਦੇ ਨੇ ਇਹ ਜਨਤਾ ਦੀ ਸਰਕਾਰ ਹੈ ਹੀ ਨਹੀਂ ਜਨਤਾ ਰਾਜ ਹੈ ਹੀ ਨਹੀਂ ਲੋਕ ਰਾਜ ਹੈ ਹੀ ਨਹੀਂ ਪਾਰਟੀ ਰਾਜ ਇਹ ਦੇਖਿਆ ਜਾਵੇ ਤਾਂ ਉਹ بڑے بڑے ਲੀਡਰ ਵੀ ਬੀਜੇਪੀ ਜੁਆਇਨ ਕਰ ਰਹੇ ਨੇ ਪੰਜਾਬ ਤੋਂ ਪਿਛਲੇ ਦਿਨਾਂ ਚ ਕਈ ਜੋਇਦੇ ਅੱਦੇ ਦੇ ਅੱਦੇ ਦੇ ਪੁੱਟ ਪੁੱਟ ਕੇ ਕਰ ਰਹੇ ਨੇ ਜਾਂ ਬੀਜੇਪੀ ਜੁਆਇਨ ਕਰਨ ਦੇ ਜਿਹੜਾ ਜਾਣਗੇ ਇਹ ਤੋਂ ਅੱਗੇ ਹੋਰ ਆਏਗਾ ਜਿਹੜਾ ਕਿਸੇ ਸਾਜ ਵੀ ਨਹੀਂ ਫਸੇਗਾ ਫਰਜ਼ ਕਰੋ ਕੋਈ ਚੰਗਾ ਬੰਦਾ ਕੋਈ ਇਸ ਤਰ੍ਹਾਂ ਦਾ ਜਿੰਦਾ ਕਿ ਉਹ ਉਹਨੇ ਵੀ ਗਲਤੀ ਕੀਤੀ ਹੀ ਨਹੀਂ ਉਹਨੇ ਕੁਝ ਕਮਾਇਆ ਹੀ ਨਹੀਂ ਤੇ ਬੋਲ ਰੋ ਹੱਤਾਂ ਨਹੀਂ ਉਹਨੂੰ ਮਰਵਾਣਗੇ ਅੱਜ ਇਹ ਵੀ ਆਏ ਕੇਦਰੀਵਾਲ ਬੀਜੇਪੀ ਜੁਆਇਨ ਕਰ ਜਾਂਦੇ ਸਾਰ ਲੈਂਦਾ ਕਿ ਕੇਸ਼ਰਦੀ ਕੇਸ਼ਰ ਬੀਜੇਪੀ ਜੁਆਇਨ ਕਰਨਾ ਤਾਂ ਕੇਸ਼ਰਦੀ ਲੜਕੀ ਜਿਹੜੇ ਨਾ ਜਾਂਦੀ ਸਭ ਤੋਂ ਵੱਡਾ ਅੱਜ ਤੱਕ ਦਾ ਕਿਸਾਨਾਂ ਦਾ ਜਿਹੜਾ ਚੰਗੇ ਕੰਮ ਉਹਨੇ ਕੀਤੇ ਨੇ ਉਹਨੂੰ ਲੜਕੀ ਚਾਕੇ ਜਿਹੜੀ ਤੋਂ